A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਸੁਪਰੀਮ ਕੋਰਟ 'ਚ ਇਸ ਸਾਲ ਦਾਇਰ ਕੀਤੀਆਂ ਗਈਆਂ ਪਟੀਸ਼ਨਾਂ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਇਸ ਸਾਲ 'ਚ ਹੋਇਆ ਨਿਪਟਾਰਾ। ਸਾਂਸਦਾਂ ਦੇ ਸਸਪੈਂਸ਼ਨ ਤੋਂ ਬਾਅਦ ਇੰਡੀਆ ਗੱਠਜੋੜ ਦਾ ਜੰਤਰ ਮੰਤਰ ਤੇ ਧਰਨਾ। ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਰਾਹੁਲ ਗਾਂਧੀ ਦੀ ਵੱਡੀ ਟਿੱਪਣੀ, ਹਾਲੇ ਤਾਂ ਦੋ ਤਿੰਨ ਯੁਵਾ ਸੰਸਦ ਵਿੱਚ ਵੜੇ ਸੀ, ਭਾਰਤੀ ਜਨਤਾ ਪਾਰਟੀ ਦੇ ਸਾਂਸਦ ਭੱਜੇ ਤੇ ਦੇਸ਼ ਭਗਤਾਂ ਦੀ ਨਿਕਲੀ ਹਵਾ। ਛੱਤੀਸਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਬਣੀ ਸਰਕਾਰ ਤੋਂ ਬਾਅਦ ਨੌ ਹੋਰ ਮੰਤਰੀਆਂ ਨੇ ਚੁੱਕੀ ਸਹੁੰ। ਸੰਸਦ 'ਚ ਹੋਈ ਸੁਰੱਖਿਆ ਕੁਤਾਹੀ ਨੂੰ ਲੈ ਕੇ ਲਲਿਤ ਦਾ ਪੰਜ ਜਨਵਰੀ ਤੱਕ ਰਿਮਾਂਡ। ਰਾਹੁਲ ਗਾਂਧੀ ਨੇ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਦੇ ਨਾਲ ਕੀਤੀ ਟੈਲੀਫੋਨ ਤੇ ਗੱਲਬਾਤ। ਰਜੌਰੀ 'ਚ ਸੈਨਾ ਤੇ ਹੋਏ ਅੱਤਵਾਦੀ ਹਮਲੇ 'ਚ ਪੰਜ ਜਵਾਨ ਸ਼ਹੀਦ। ਰਾਜ ਸਭਾ ਦੀਆਂ ਚਾਰ ਸੀਟਾਂ ਤੇ ਚੋਣਾਂ ਉੱਨੀ ਜਨਵਰੀ ਨੂੰ, aam aadmi party ਦੇ ਸੰਜੇ ਸਿੰਘ ਦੀ ਵੀ ਹੋ ਰਹੀ ਆ ਸੀਟ ਖਾਲੀ। ਅਯੋਧਿਆ ਏਅਰਪੋਰਟ ਤੇ ਉਤਰਿਆ ਪਹਿਲਾ ਏਅਰਕ੍ਰਾਫਟ। ਦੇਸ਼ ਦੇ ਪ੍ਰਧਾਨ ਮੰਤਰੀ narendra modi ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਨੇ। ਅਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਚੋਣ ਕਮਿਸ਼ਨ ਦਾ ਸਿਆਸੀ ਪਾਰਟੀਆਂ ਨੂੰ ਵੱਡਾ ਸੁਨੇਹਾ ਕਿ ਚੋਣ ਪ੍ਰਚਾਰ ਦੌਰਾਨ ਗੂੰਗਾ, ਬਹਿਰਾ, ਲੰਗੜੇ ਅਜਿਹੇ ਸ਼ਬਦਾਂ ਦਾ ਨਾਲ ਕੀਤਾ ਜਾਵੇ ਇਸਤੇਮਾਲ। ਹੁਣ ਖਬਰਾਂ ਵਿਸਤਾਰ ਨਾਲ। ਸੁਪਰੀਮ ਕੋਰਟ ਨੇ ਵੀਹ ਸੌ ਤੇਈ ਵਿੱਚ ਬਵੰਜਾ ਹਜ਼ਾਰ ਇੱਕ ਸੌ ਇਕਾਨਵੇਂ ਮਾਮਲੇ ਨਿਬੇੜੇ ਹਨ। ਪਿਛਲੇ ਸਾਲ ਅਗਰ ਸੁਪਰੀਮ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਉਨਤਾਲੀ ਹਜ਼ਾਰ ਅੱਠ ਸੌ ਮਾਮਲੇ ਹੱਲ ਕੀਤੇ ਸੀ। ਸੁਪਰੀਮ ਕੋਰਟ ਨੇ ਜਾਣਕਾਰੀ ਪ੍ਰੈਸ ਰਿਲੀਜ਼ ਦੇ ਜ਼ਰੀਏ ਦਿੱਤੀ। ਇਹ ਡਾਟਾ ਇੱਕ ਜਨਵਰੀ ਤੋਂ ਲੈ ਕੇ ਪੰਦਰਾਂ ਦਸੰਬਰ ਵੀਹ ਸੌ ਤੇਈ ਤੱਕ ਹੈ। ਪ੍ਰੈਸ ਰਿਲੀਜ਼ ਵਿੱਚ ਕਿਹਾ ਗਿਆ, ਇਸ ਸਾਲ ਕੋਰਟ ਨੇ ਪਿਛਲੇ ਸਾਲ ਦੀ ਤੁਲਨਾ ਵਿੱਚ ਬਾਰਾਂ ਹਜ਼ਾਰ, ਮਤਲਬ ਕਰੀਬ ਇਕੱਤੀ ਫੀਸਦੀ ਤੋਂ ਜ਼ਿਆਦਾ ਮਾਮਲੇ ਹੱਲ ਕੀਤੇ ਨੇ। ਇਹ ਪਿਛਲੇ ਸਾਲ ਛੇ ਸਾਲਾਂ ਵਿੱਚ ਸਭ ਤੋਂ ਜ਼ਿਆਦਾ ਮਸਲੇ ਹਨ। ਹਾਲਾਂਕਿ ਇਹ ਨਹੀਂ ਦੱਸਿਆ ਗਿਆ ਕਿ ਛੇ ਸਾਲ ਪਹਿਲੇ ਕਿੰਨੇ ਕੇਸ ਹੱਲ ਕੀਤੇ ਸਨ। ਸੁਪਰੀਮ ਕੋਰਟ ਨੇ ਇਸ ਸਾਲ ਉਣੰਜਾ ਹਜ਼ਾਰ ਇੱਕ ਸੌ ਇਕਾਨਵੇਂ ਮਾਮਲਿਆਂ ਦੀ ਸੁਣਵਾਈ ਲਈ ਆਏ ਸੁਪਰੀਮ ਕੋਰਟ 'ਚ। ਕੋਰਟ ਨੇ ਇਸ ਸਾਲ ਬੈਕਲੌਗ ਦੇ ਤਿੰਨ ਹਜ਼ਾਰ ਮਾਮਲਿਆਂ ਨੂੰ ਵੀ ਨਿਪਟਾਇਆ ਸੀ। ਕੋਰਟ ਨੇ ਇਸ ਦਾ ਸਿਹਰਾ ਨਵੀਂ ਟੈਕਨੋਲੋਜੀ ਨੂੰ ਅਪਣਾਉਣ ਅਤੇ ਜੁਡੀਸ਼ੀਅਲੀ ਸਿਸਟਮ ਵਿੱਚ ਹੋਏ ਰਿਫਾਰਮ ਨੂੰ ਦਿੱਤਾ। ਸੁਪਰੀਮ ਕੋਰਟ ਨੇ ਪ੍ਰੈਸ ਰਿਲੀਜ਼ 'ਚ ਦਾਅਵਾ ਕੀਤਾ ਕਿ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਨੇ ਜੁਡੀਸ਼ੀਅਲੀ ਸਿਸਟਮ ਨੂੰ ਸਟ੍ਰੀਮਲਾਈਨ ਕੀਤਾ। ਪਹਿਲਾਂ ਕੇਸ ਦਾਖਲ ਹੋਣ ਤੋਂ ਬਾਅਦ ਉਸ ਦੀ ਸੁਣਵਾਈ 'ਚ ਦਸ ਦਿਨ ਲੱਗਦੇ ਸੀ ਤੇ ਹੁਣ ਸੁਣਵਾਈ ਪੰਜ ਤੋਂ ਸੱਤ ਦਿਨ ਦੇ ਅੰਦਰ ਹੋ ਜਾਂਦੀ ਹੈ। ਹੁਣ ਜ਼ਮਾਨਤ ਤੇ ਐਂਟੀਸਪੇਟਰੀ ਮਾਮਲਿਆਂ ਦੇ ਵਿੱਚ ਇੱਕ ਦਿਨ ਜਾਂ ਫਿਰ ਤਤਕਾਲ ਸੁਣਵਾਈ ਤੇ ਲਗਾ ਦਿੱਤੇ ਜਾਂਦੇ ਨੇ, ਜਿਸ ਕਰਕੇ ਕੇਸ ਨਿਪਟਾਉਣ ਦੇ ਵਿੱਚ ਰਫ਼ਤਾਰ ਵਧੀ ਹੈ।
ਕਾਨੂੰਨ ਮੰਤਰੀ ਅਰਜਨ ਰਾਮ ਮੇਘਵਾਲ ਨੇ ਵੀ ਪੰਦਰਾਂ ਦਸੰਬਰ ਨੂੰ ਸੰਸਦ ਵਿੱਚ ਦੱਸਿਆ ਸੀ ਕਿ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਪੰਜ ਕਰੋੜ ਤੋਂ ਜ਼ਿਆਦਾ ਕੇਸ ਪੈਂਡਿੰਗ ਨੇ, ਸੁਪਰੀਮ ਕੋਰਟ ਵਿੱਚ ਅੱਸੀ ਹਜ਼ਾਰ ਤੋਂ ਜ਼ਿਆਦਾ ਕੇਸ ਪੈਂਡਿੰਗ ਨੇ ਤੇ ਪਿਛਲੇ ਛੇ ਮਹੀਨਿਆਂ ਵਿੱਚ ਪੈਂਡਿੰਗ ਕੇਸ ਦੀ ਸੰਖਿਆ ਦਸ ਹਜ਼ਾਰ ਵਧੀ ਆ। ਮੇਘਵਾਲ ਨੇ ਵੀ ਦੱਸਿਆ ਸੀ ਕਿ ਇੱਕ ਜੁਲਾਈ ਵੀਹ ਸੌ ਤੇਈ ਤੋਂ ਪੈਂਡਿੰਗ ਕੇਸ ਦੀ ਸੰਖਿਆ ਉਣੱਤਰ ਹਜ਼ਾਰ ਸੱਤ ਸੌ ਛਿਆਹਠ ਸੀ ਤੇ ਇਸ ਤੋਂ ਬਾਅਦ ਸਿਰਫ ਛੇ ਮਹੀਨਿਆਂ ਵਿੱਚ ਦਸ ਹਜ਼ਾਰ ਨਵੇਂ ਕੇਸ ਆਏ ਨੇ। ਅਰਜਨ ਰਾਮ ਮੇਘਵਾਲ ਨੇ ਇਹ ਵੀ ਦੱਸਿਆ ਸੀ ਕਿ ਭਾਰਤੀ ਨਿਆਂਪਾਲਿਕਾ ਵਿੱਚ ਜੱਜਾਂ ਦੀ ਕੁੱਲ ਮਨਜ਼ੂਰਸ਼ੁਦਾ ਜਿਹੜੀ ਗਿਣਤੀ ਆ ਉਹ ਛੱਬੀ ਹਜ਼ਾਰ ਪੰਜ ਸੌ ਪੈਂਹਠ ਹੈ ਤੇ ਸੁਪਰੀਮ ਕੋਰਟ ਜੱਜਾਂ ਦੀ ਫੁੱਲ ਸਟਰੈਂਥ ਚੌਂਤੀ ਆ। ਉਧਰ ਹਾਈ ਕੋਰਟ ਵਿੱਚ ਜੱਜਾਂ ਦੀ ਸੰਖਿਆ ਇੱਕ ਹਜ਼ਾਰ ਇੱਕ ਸੌ ਚੌਦਾਂ, ਜ਼ਿਲ੍ਹਾ ਅਤੇ ਹੋਰ ਅਦਾਲਤਾਂ ਦੀ ਵਿੱਚ ਗੱਲ ਕੀਤੀ ਜਾਵੇ ਤੇ ਜੱਜਾਂ ਦੀਆਂ ਮਨਜ਼ੂਰਸ਼ੁਦਾ ਜਿਹੜੀਆਂ ਅਸਾਮੀਆਂ ਨੇ, ਪੋਸਟਾਂ ਨੇ, ਉਹ ਪੱਚੀ ਹਜ਼ਾਰ ਚਾਰ ਸੌ ਵੀਹ ਹਨ। ਲੋਕ ਸਭਾ 'ਚ ਕਾਨੂੰਨ ਮੰਤਰੀ ਨੇ ਵੀ ਦੱਸਿਆ ਸੀ ਕਿ ਸਾਲ ਵੀਹ ਸੌ ਤੇਈ ਵਿੱਚ ਸੁਪਰੀਮ ਕੋਰਟ ਨੇ ਪੰਦਰਾਂ ਜੂਨ ਤੱਕ ਵੀਡੀਓ ਕਾਨਫਰੰਸ ਦੇ ਜ਼ਰੀਏ ਵੀ ਮਾਮਲਿਆਂ ਦੀ ਸੁਣਵਾਈ ਕੀਤੀ। ਇਹਨਾਂ ਵਿੱਚ ਕੁੱਲ ਇੱਕ ਲੱਖ ਬਿਆਸੀ ਹਜ਼ਾਰ ਤੋਂ ਜ਼ਿਆਦਾ ਕੇਸਾਂ ਦਾ ਨਿਪਟਾਰਾ ਹੋਇਆ। ਇਸ ਤੋਂ ਇਲਾਵਾ ਗੁਜਰਾਤ, ਗੁਹਾਟੀ, ਉੜੀਸਾ, ਕਰਨਾਟਕਾ, ਝਾਰਖੰਡ, ਪਟਨਾ ਤੇ ਮੱਧ ਪ੍ਰਦੇਸ਼ ਹਾਈ ਕੋਰਟ ਦੇ ਨਾਲ ਸੁਪਰੀਮ ਕੋਰਟ ਨੇ ਵੀ ਕਨਸਟੀਟਿਊਸ਼ਨਲ ਬੈਂਚ ਦੀ ਕਾਰਜਵਾਈ ਕਾਰਵਾਈ ਦੀ ਲਾਈਵ ਸਟ੍ਰੀਮਿੰਗ ਸ਼ੁਰੂ ਕੀਤੀ ਹੈ। ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਰਾਹੁਲ ਗਾਂਧੀ ਨੇ ਜੰਤਰ ਮੰਤਰ ਵਿਖੇ ਸੰਬੋਧਨ ਕਰਦੇ ਹੋਏ ਕਿਹਾ ਕਿ ਕੁਝ ਦਿਨ ਪਹਿਲਾਂ ਸੰਸਦ ਭਵਨ ਦੇ ਵਿੱਚ ਦੋ ਤਿੰਨ ਨੌਜਵਾਨ ਛਲਾਂਗ ਮਾਰ ਗਏ ਆਗੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਛਲਾਂਗ ਮਾਰਦੇ ਸਾਰਿਆਂ ਨੇ ਦੇਖਿਆ, ਉਹ ਅੰਦਰ ਆਏ, ਉਹਨਾਂ ਨੇ ਥੋੜ੍ਹਾ ਧੂੰਆਂ ਛੱਡਿਆ। ਭਾਰਤੀ ਜਨਤਾ ਪਾਰਟੀ ਦੇ ਸਾਰੇ ਸੰਸਦ ਭੱਜ ਗਏ, ਜਿਹੜੇ ਆਪਣੇ ਆਪ ਨੂੰ ਦੇਸ਼ ਭਗਤ ਕਹਿੰਦੇ ਸੀ ਉਹਨਾਂ ਦੀ ਹਵਾ ਨਿਕਲ ਗਈ। ਰਾਹੁਲ ਗਾਂਧੀ ਨੇ ਕਿਹਾ ਕਿ ਮੈਂ ਕਿਸੇ ਸੇ ਕਿਸੇ ਨੂੰ ਕਿਹਾ ਸੀ ਕਿ ਦੇਸ਼ ਵਿੱਚ ਕਿਤੇ ਵੀ ਇੱਕ ਛੋਟਾ ਜਿਹਾ ਸਰਵੇ ਕਰਵਾ ਲਓ, ਦੇਸ਼ ਦੇ ਨੌਜਵਾਨ ਮੋਬਾਈਲ ਮਤਲਬ ਇੰਸਟਾਗ੍ਰਾਮ, ਫੇਸਬੁੱਕ, ਟਵਿੱਟਰ ਤੇ ਜ਼ਿਆਦਾ ਕਿੰਨਾ ਸਮਾਂ ਬਿਤਾਉਂਦੇ ਨੇ। ਜਵਾਬ ਮਿਲਿਆ ਸਾਢੇ ਸੱਤ ਘੰਟੇ। ਤੇ narendra modi ਦੀ ਸਰਕਾਰ ਵਿੱਚ ਦੇਸ਼ ਦਾ ਨੌਜਵਾਨ ਸਾਢੇ ਸੱਤ ਘੰਟੇ ਸੈੱਲਫੋਨ ਤੇ ਹੀ ਰਹਿੰਦਾ, ਕਿਉਂਕਿ ਉਹਦੇ ਕੋਲ ਰੁਜ਼ਗਾਰ ਨਹੀਂ ਹੈ। ਇਹ ਹਿੰਦੁਸਤਾਨ ਦੀ ਇੱਕ ਸੱਚੀ ਸਥਿਤੀ ਹੈ। ਇਹਦੇ ਚੱਲਦਿਆਂ ਹੀ ਨੌਜਵਾਨ ਸੰਸਦ ਵਿੱਚ ਆਏ ਸਨ। ਉਹਨਾਂ ਕਿਹਾ ਮੀਡੀਆ ਵਿੱਚ ਇਹ ਗੱਲ ਨਹੀਂ ਆਈ ਕਿ ਦੇਸ਼ ਵਿੱਚ ਬੇਰੁਜ਼ਗਾਰੀ ਹੈ। ਮੀਡੀਆ ਨੇ ਕਿਹਾ ਕਿ ਪਾਰਲੀਮੈਂਟ ਦੇ ਬਾਹਰ ਸੰਸਦ ਲੋਕ ਬੈਠੇ ਨੇ ਤੇ ਉੱਥੇ ਰਾਹੁਲ ਗਾਂਧੀ ਨੇ ਵੀਡੀਓ ਬਣਾਈ ਆ। ਮਤਲਬ ਇਹਨਾਂ ਨੂੰ ਇਹ ਨਹੀਂ ਕਿਹਾ ਕਿ ਇੱਕ ਸੌ ਡੇਢ ਸੌ ਤੋਂ ਜ਼ਿਆਦਾ ਜਿਹੜੇ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ, ਇਸ ਤੇ ਮੀਡੀਆ ਨੇ ਕੋਈ ਗੱਲ ਨਹੀਂ ਕੀਤੀ। ਉਹਨੇ ਕਿਹਾ ਕਿ ਅਸੀਂ ਅਮਿਤ ਸ਼ਾਹ ਨੂੰ ਸਵਾਲ ਵੀ ਪੁੱਛਿਆ ਕਿ ਤੁਸੀਂ ਹੋਮ ਮਿਨਿਸਟਰ ਹੋ, ਨੌ ਦੋ ਜਿਹੜੇ ਨੌਜਵਾਨ ਆ ਉਹ ਜੰਪ ਕਰਕੇ ਕਿਵੇਂ ਆ ਗਏ। ਬੇਰੁਜ਼ਗਾਰੀ ਤੇ ਸਵਾਲ ਪੁੱਛੇ ਜਾਣ, ਪਰ ਉਹਨਾਂ ਨੇ ਉਲਟਾ ਡੇਢ ਸੌ ਮੈਂਬਰ ਪਾਰਲੀਮੈਂਟ ਨੂੰ ਹੀ ਬਾਹਰ ਦਾ ਰਸਤਾ ਦਿਖਾ ਦਿੱਤਾ। ਇਹ ਸਿਰਫ ਡੇਢ ਸੌ ਲੋਕ ਸਭਾ ਮੈਂਬਰ ਨਹੀਂ ਆ, ਇਹ ਹਿੰਦੁਸਤਾਨ ਦੀ ਜਨਤਾ ਦੀ ਆਵਾਜ਼ ਹੈ। ਛੱਤੀਸਗੜ੍ਹ 'ਚ ਮੁੱਖ ਮੰਤਰੀ ਵਿਸ਼ਨੂਦੇਵ ਸਾਏ ਦੇ ਮੰਤਰੀ ਮੰਡਲ ਦੇ ਵਿੱਚ ਜਿਹੜਾ ਵਿਸਤਾਰ ਆ, ਉਹ ਹੋ ਗਿਆ। ਰਾਜ ਭਵਨ ਵਿੱਚ ਨੌ ਵਿਧਾਇਕਾਂ ਨੂੰ ਰਾਜਪਾਲ ਵਿਸ਼ਵਭੂਸ਼ਣ ਹਰੀਚੰਦਨ ਨੇ ਸਹੁੰ ਚੁਕਾਈ। ਨੌ ਮੰਤਰੀਆਂ ਦੇ ਵਿੱਚ ਬ੍ਰਜਮੋਹਨ ਅਗਰਵਾਲ, ਰਾਮ ਵਿਚਾਰ ਨਿਤਾਮ, ਦਿਆਲਦਾਸ ਬਘੇਲ, ਕੇਦਾਰ ਕਸ਼ਪ, ਲక్ష్ਮੀ ਰਾਜਵਾੜੇ, ਟੰਕਰਾਮ ਵਰਮਾ, ਓਪੀ ਚੌਧਰੀ, ਸ਼ਾਮ ਬਿਹਾਰੀ ਜੈਸਵਾਲ ਅਤੇ ਲਖਨਪਾਲ ਦੇਵਗਨ ਸ਼ਾਮਲ ਨੇ। ਓਪੀ ਚੌਧਰੀ, ਟੰਕਰਾਮ ਵਰਮਾ ਅਤੇ ਲక్ష్ਮੀ ਰਾਜਵਾੜੇ ਪਹਿਲੀ ਵਾਰ ਵਿਧਾਇਕ ਬਣੇ ਨੇ ਤੇ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਸਾਵ ਅਤੇ ਸ਼ਰਮਾ ਨੇ ਤੇਰਾਂ ਦਸੰਬਰ ਨੂੰ ਸਹੁੰ ਚੁੱਕੀ ਸੀ। ਤੇਰਾਂ ਮੈਂਬਰੀ ਮੰਤਰੀ ਮੰਡਲ ਦੇ ਵਿੱਚ ਹਾਲੇ ਇੱਕ ਸੀਟ ਖਾਲੀ ਆ। ਮੁੱਖ ਮੰਤਰੀ ਸਮੇਤ ਮੰਤਰੀ ਮੰਡਲ ਤੇਰਾਂ ਮੈਂਬਰਾਂ ਦਾ ਬਣਾਇਆ ਜਾ ਸਕਦਾ। ਮੁੱਖ ਮੰਤਰੀ ਵਿਸ਼ਨੂਦੇਵ ਸਾਏ ਤੇ ਦੋ ਡਿਪਟੀ ਸੀਐਮ ਬਣਨ ਤੋਂ ਬਾਅਦ ਨੌ ਮੰਤਰੀ ਬਣਾਏ ਗਏ ਨੇ। ਹਾਲੇ ਇੱਕ ਸੀਟ ਖਾਲੀ ਆ। ਬਾਰਾਂ ਮੈਂਬਰੀ ਕੈਬਨਿਟ ਦੇ ਵਿੱਚ ਛੇ ਜਿਹੜੇ ਮੰਤਰੀ ਨੇ ਓਬੀਸੀ ਭਾਈਚਾਰੇ ਵੱਲ, ਤਿੰਨ ਆਦੀਵਾਸੀ ਭਾਈਚਾਰੇ, ਦੋ ਜਨਰਲ ਸਮਾਜ ਨਾਲ ਤੇ ਇੱਕ ਐਸਸੀ ਭਾਈਚਾਰੇ ਦੇ ਨਾਲ ਸੰਬੰਧਿਤ ਵਿਧਾਇਕ ਨੂੰ ਮੰਤਰੀ ਬਣਾਇਆ ਗਿਆ। ਸਹੁੰ ਚੁੱਕਣ ਵਾਲੇ ਵਿੱਚ ਪੰਜ ਵਿਧਾਇਕ ਅਜਿਹੇ ਨੇ ਜਿਹੜੇ ਪਹਿਲੀ ਵਾਰ ਮੰਤਰੀ ਬਣੇ ਨੇ, ਜਿਨ੍ਹਾਂ ਵਿੱਚ ਲక్ష్ਮੀ ਰਾਜਵਾੜੇ ਨਵਾਂ ਚਿਹਰਾ, ਟੰਕਰਾਮ ਵਰਮਾ ਨਵਾਂ ਚਿਹਰਾ, ਓਪੀ ਚੌਧਰੀ ਨਵਾਂ ਚਿਹਰਾ, ਸ਼ਾਮ ਬਿਹਾਰੀ ਜੈਸਵਾਲ ਪਹਿਲਾਂ ਵਿਧਾਇਕ ਰਹੇ ਨੇ ਅਤੇ ਲਖਨਪਾਲ ਦੇਵਗਨ ਪਹਿਲਾਂ ਵੀ ਵਿਧਾਇਕ ਰਹਿ ਚੁੱਕੇ ਨੇ। ਬਾਰਾਂ ਲੋਕਾਂ ਵਿੱਚ ਮੰਤਰੀ ਮੰਡਲ ਵਿੱਚ ਪੰਜ ਅਜਿਹੇ ਵਿਧਾਇਕ ਨੇ ਜੋ ਪਹਿਲੀ ਵਾਰਾਂ ਵਿਧਾਇਕ ਬਣੇ ਸੀ ਤੇ ਪਹਿਲੀ ਵਾਰ ਹੀ ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਜਿਨ੍ਹਾਂ ਵਿੱਚ ਅਰੁਣ ਸਾਏ, ਵਿਜੇ ਸ਼ਰਮਾ, ਲక్ష్ਮੀ ਰਾਜਵਾੜੇ, ਟੰਕਰਾਮ ਤੇ ਓਪੀ ਚੌਧਰੀ ਸ਼ਾਮਲ ਨੇ। ਪੰਜ ਜਿਹੜੇ ਪੰਜ ਪੁਰਾਣੇ ਚਿਹਰੇ ਨੇ, ਉਹਨਾਂ ਵਿੱਚ ਵਿਸ਼ਨੂੰ ਸਾਏ, ਰਾਮ ਵਿਚਾਰ ਨਤਾਮ, ਬ੍ਰਿਜਮੋਹਨ ਅਗਰਵਾਲ, ਦਿਆਲਦਾਸ ਬਘੇਲ ਅਤੇ ਕੇਦਾਰ ਕਸ਼ਪ। ਸੰਸਦ ਦੀ ਸੁਰੱਖਿਆ ਵਿੱਚ ਹੋਈ ਵੱਡੀ ਕੁਤਾਹੀ ਦੇ ਮਾਮਲੇ ਵਿੱਚ ਦਿੱਲੀ ਦੀ ਪਟਿਆਲਾ ਹਾਊਸ ਕੋਰਟ ਨੇ ਪੰਜਵੇਂ ਦੋਸ਼ੀ ਮੰਨੇ ਜਾ ਰਹੇ ਲਲਿਤ ਝਾ ਦਾ ਪੁਲਿਸ ਰਿਮਾਂਡ ਪੰਜ ਜਨਵਰੀ ਤੱਕ ਵਧਾ ਦਿੱਤਾ। ਨਾਲ ਹੀ ਦਿੱਲੀ ਹਾਈ ਕੋਰਟ ਨੇ ਟ੍ਰਾਇਲ ਕੋਰਟ ਦੇ ਉਸ ਆਦੇਸ਼ ਤੇ ਵੀ ਰੋਕ ਲਗਾ ਦਿੱਤੀ ਜਿਸ ਵਿੱਚ ਪੁਲਿਸ ਨੇ ਇੱਕ ਦੋਸ਼ੀ ਦੀ ਐਫ ਆਈ ਆਰ ਕਾਪੀ ਦੇਣ ਦਾ ਨਿਰਦੇਸ਼ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਕੋਰਟ ਨੇ ਇੱਕੀ ਦਸੰਬਰ ਨੂੰ ਚਾਰ ਹੋਰ ਦੋਸ਼ੀਆਂ ਸਾਗਰ ਸ਼ਰਮਾ, ਨੀਲਮ, ਮਨੋਰੰਜਨ ਡੀ ਅਤੇ ਅਮੋਲ ਸ਼ਿੰਦੇ ਦੀ ਪੁਲਿਸ ਹਿਰਾਸਤ ਪੰਦਰਾਂ ਦਿਨ ਲਈ ਵਧਾ ਦਿੱਤੀ ਹੈ। ਮੀਡੀਆ ਰਿਪੋਰਟ ਦੇ ਮੁਤਾਬਕ ਮਾਮਲੇ 'ਚ ਛੇ ਦੋਸ਼ੀਆਂ ਦਾ ਸਾਈਕੋਲੋਜੀਕਲ ਟੈਸਟ ਵੀ ਹੋਵੇਗਾ, ਜਿਸ ਵਿੱਚ ਦੋਸ਼ੀਆਂ ਦਾ ਵਿਹਾਰ, ਆਦਤਾਂ ਤੇ ਰੂਟੀਨ ਦੀ ਜਾਂਚ ਕੀਤੀ ਜਾਊਗੀ। ਇਹ ਟੈਸਟ ਸੀਬੀਆਈ ਦੀ ਫੋਰੈਂਸਿਕ ਲੈਬ ਅਤੇ ਦਿੱਲੀ ਦੇ ਰੋਹਿਣੀ ਸਥਿਤ ਫੋਰੈਂਸਿਕ ਸਾਇੰਸ ਲੈਬੋਰੇਟਰੀ ਵਿੱਚ ਹੋਏਗੀ। ਇੱਕੀ ਦਸੰਬਰ ਨੂੰ ਇੱਕ ਦੋਸ਼ੀ ਦਾ ਲੈਬ ਵੀ ਕਰਾਇਆ ਗਿਆ। ਹੁਣ ਇੱਕ ਇੱਕ ਕਰਕੇ ਬਾਕੀ ਦੋਸ਼ੀਆਂ ਦੇ ਵੀ ਟੈਸਟ ਲਏ ਜਾਣਗੇ। ਸਾਈਕੋਲੋਜੀਕਲ ਟੈਸਟ ਪ੍ਰਸ਼ਨ ਉੱਤਰ ਦੇ ਫਾਰਮੈਟ 'ਚ ਹੁੰਦਾ। ਇਹ ਤਿੰਨ ਘੰਟੇ ਚੱਲੇਗਾ। ਇਸ ਵਿੱਚ ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਸੰਸਦ ਵਿੱਚ ਘੁਸਪੈਠ ਕਰਨ ਦੇ ਸਾਰੇ ਇਹਨਾਂ ਲੋਕਾਂ ਦਾ ਮਕਸਦ ਕੀ ਸੀ। ਦੋਸ਼ੀਆਂ ਦੀ ਪੁੱਛਗਿੱਛ ਤੋਂ ਪੁਲਿਸ ਨੂੰ ਦੱਸਿਆ ਗਿਆ ਸੀ ਕਿ ਉਹਨਾਂ ਨੇ ਮਣੀਪੁਰ ਹਿੰਸਾ, ਬੇਰੁਜ਼ਗਾਰੀ ਅਤੇ ਕਿਸਾਨਾਂ ਦੇ ਮੁੱਦੇ ਤੇ ਧਿਆਨ ਖਿੱਚਣ ਲਈ ਸੰਸਦ ਵਿੱਚ ਘੁਸਪੈਠ ਕੀਤੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਕਿ ਉਹ ਹਰ ਐਂਗਲ ਤੋਂ ਜਾਂਚ ਕਰ ਰਹੀ ਹੈ। ਦਿੱਲੀ ਵਿੱਚ ਇੰਡੀਆ ਗੱਠਜੋੜ ਦੀ ਚੌਥੀ ਬੈਠਕ ਦੇ ਦੋ ਦਿਨ ਬਾਅਦ ਕਾਂਗਰਸ ਪਾਰਟੀ ਦੇ ਨੇਤਾ ਰਾਹੁਲ ਗਾਂਧੀ ਨੇ ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਦੇ ਨਾਲ ਫੋਨ ਤੇ ਲੰਮੀ ਗੱਲਬਾਤ ਕੀਤੀ ਹੈ। ਖਬਰਾਂ ਇਹ ਨੇ ਕਿ ਬੈਠਕ ਵਿੱਚ ਪੀਐਮ ਕੈਂਡੀਡੇਟ ਲਈ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦਾ ਨਾਮ ਆਉਣ ਤੋਂ ਬਾਅਦ ਨਿਤੀਸ਼ ਕੁਮਾਰ ਨਾਰਾਜ਼ ਦੱਸੇ ਜਾ ਰਹੇ ਸਨ। ਰਾਹੁਲ ਨੇ ਉਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਟੈਲੀਫੋਨ ਤੇ ਚਰਚਾ ਕੀਤੀ ਹੈ। ਰਾਹੁਲ ਅਤੇ ਨਿਤੀਸ਼ ਦੀ ਗੱਲਬਾਤ ਬਾਰੇ ਕਾਂਗਰਸ ਪਾਰਟੀ ਅਤੇ ਜਨਤਾ ਦਲ you you ਦੇ ਸੂਤਰਾਂ ਨੇ ਹਾਲੇ ਤੱਕ ਕੁਝ ਵੀ ਸਪਸ਼ਟ ਨਹੀਂ ਕੀਤਾ। ਰਾਹੁਲ ਨੇ ਗੱਲਬਾਤ ਤੋਂ ਬਾਅਦ ਨਿਤੀਸ਼ ਨੂੰ ਮਿਲਣ ਤੋਂ ਬਾਅਦ ਬਿਹਾਰ ਦੇ ਡਿਪਟੀ ਸੀਐਮ ਤੇਜਸਵੀ ਯਾਦਵ ਵੀ ਪਹੁੰਚੇ ਨੇ। ਦੋਨਾਂ ਦੇ ਵਿਚਕਾਰ ਕਰੀਬ ਅੱਧਾ ਘੰਟਾ ਗੱਲਬਾਤ ਹੋਈ। ਦੋਨਾਂ ਦੇ ਵਿਚਕਾਰ ਕੈਬਨਿਟ ਵਿਸਤਾਰ, ਸੀਟ ਦੀ ਵੰਡ ਨੂੰ ਲੈ ਕੇ ਵੀ ਚਰਚਾ ਦੱਸੀ ਜਾ ਰਹੀ ਹੈ। ਇੰਡੀਆ ਗੱਠਜੋੜ ਦੀ ਹੋਈ ਚੌਥੀ ਮੀਟਿੰਗ ਦੇ ਵਿੱਚ ਪੀਐਮ ਕੈਂਡੀਡੇਟ ਦੇ ਲਈ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦਾ ਨਾਮ ਪੇਸ਼ ਕੀਤਾ ਸੀ। ਮਮਤਾ ਦਾ ਪ੍ਰਪੋਜ਼ਲ ਤਾਂ ਨਾ ਹੀ ਨਿਤੀਸ਼ ਕੁਮਾਰ ਨੂੰ ਪਸੰਦ ਆਇਆ ਤੇ ਨਾ ਹੀ ਲਾਲੂ ਪ੍ਰਸਾਦ ਯਾਦਵ ਨੂੰ। ਹਾਲਾਂਕਿ ਜਨਤਾ ਦਲ ਯੂ ਦੇ ਸਾਰੇ ਵੱਡੇ ਨੇਤਾ ਤੇ ਆਰਜੇਡੀ ਦੇ ਸੁਪਰੀਮੋ ਲਾਲੂ ਯਾਦਵ ਨੇ ਨਾਰਾਜ਼ਗੀ ਦੀ ਗੱਲ ਸਵੀਕਾਰ ਨਹੀਂ ਕੀਤੀ, ਪਰ ਦਿੱਲੀ ਵਿੱਚ ਪਟਨਾ ਆਉਣ ਤੋਂ ਬਾਅਦ ਨਿਤੀਸ਼ ਨੇ ਸਾਫ਼ ਕਰ ਦਿੱਤਾ ਸੀ ਕਿ ਕੋਈ ਵੀ ਨਾਰਾਜ਼ਗੀ ਨਹੀਂ ਹੈ ਤੇ ਕਾਂਗਰਸ ਵੱਲੋਂ ਮੀਟਿੰਗ ਦੇ ਤੁਰੰਤ ਬਾਅਦ ਇਸ ਗੱਲ ਨੂੰ ਲੈ ਕੇ ਸਪਸ਼ਟ ਕੀਤੇ ਗਏ ਕਿ ਚੋਣਾਂ ਤੋਂ ਬਾਅਦ ਹੀ ਪੀਐਮ ਫੇਸ ਦਾ ਫੈਸਲਾ ਕੀਤਾ ਜਾਊਗਾ। ਜੰਮੂ ਕਸ਼ਮੀਰ ਦੇ ਰਜੌਰੀ ਦੇ ਵਿੱਚ ਅੱਤਵਾਦੀਆਂ ਵੱਲੋਂ ਆਰਮੀ ਦੇ ਦੋ ਵਾਹਨਾਂ ਤੇ ਘਾਤ ਲਗਾ ਕੇ ਹਮਲਾ ਕੀਤਾ ਗਿਆ। ਇਸ ਹਮਲੇ ਵਿੱਚ ਪੰਜ ਜਵਾਨ ਸ਼ਹੀਦ ਹੋ ਗਏ ਨੇ, ਦੋ ਜਵਾਨਾਂ ਦੀ ਹਾਲਾਤ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਸਰਚ ਆਪਰੇਸ਼ਨ ਵੀ ਜਾਰੀ ਹੈ। ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ। ਇੱਕ ਨਿਊਜ਼ ਏਜੰਸੀ ਮੁਤਾਬਕ ਆਰਮੀ ਨੇ ਡੇਰਾ ਗਲੀ ਦੇ ਵਿੱਚ ਕੁਝ ਲੋਕਲ ਲੋਕਾਂ ਨੂੰ ਵੀ ਹਿਰਾਸਤ ਵਿੱਚ ਲਿਆ। ਇਹਨਾਂ ਵਿੱਚ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਨੇ ਸੈਨਾ ਉੱਤੇ ਹੋਏ ਹਮਲੇ ਵਿੱਚ ਇਹਨਾਂ ਲੋਕਾਂ ਨੂੰ ਸ਼ੱਕੀ ਮੰਨਿਆ ਜਾ ਰਿਹਾ। ਉਧਰ ਡਿਫੈਂਸ ਵਿਭਾਗ ਦੇ ਕੁਝ ਲੋਕਾਂ ਦਾ ਕਹਿਣਾ ਹੈਗਾ ਕਿ ਰਜੌਰੀ ਪੁੰਛ ਸੈਕਟਰ ਵਿੱਚ ਕਰੀਬ ਤੀਹ ਪਾਕਿਸਤਾਨੀ ਅੱਤਵਾਦੀ ਐਕਟਿਵ ਨੇ। ਇਹ ਘਟਨਾ ਕਰੀਬ ਪਿਛਲੇ ਦਿਨ ਤਿੰਨ ਵਜੇ ਹੋਈ। ਸ਼ਹੀਦ ਜਵਾਨਾਂ ਦੀ ਸੰਖਿਆ ਨੂੰ ਲੈ ਕੇ ਚੌਵੀ ਘੰਟੇ ਤੱਕ ਕਨਫਿਊਜ਼ਨ ਰਿਹਾ। ਸਭ ਤੋਂ ਪਹਿਲਾਂ ਚਾਰ ਜਵਾਨਾਂ ਦੇ ਸ਼ਹੀਦ ਹੋਣ ਦੀ ਖਬਰ ਸਾਹਮਣੇ, ਇਸ ਤੋਂ ਬਾਅਦ ਦੇਰ ਰਾਤ ਤੱਕ ਗਿਣਤੀ ਪੰਜ ਦੱਸੀ ਗਈ। ਫਿਲਹਾਲ ਸਵੇਰੇ ਫਿਰ ਗਿਣਤੀ ਚਾਰ ਦੱਸੀ ਗਈ ਹੈ, ਪਰ ਦਸ ਵਜੇ ਤੋਂ ਬਾਅਦ ਆਰਮੀ ਨੇ ਸਪਸ਼ਟ ਕੀਤਾ ਕਿ ਪੰਜ ਜਵਾਨ ਸ਼ਹੀਦ ਹੋਏ ਨੇ। ਹਮਲੇ ਵਿੱਚ ਜਿਹੜੇ ਗੰਭੀਰ ਰੂਪ ਵਿੱਚ ਜਵਾਨ ਜ਼ਖਮੀ ਹੋਏ ਸੀ, ਉਹਨਾਂ ਚੋਂ ਵੀ ਇੱਕ ਨੇ ਦਮ ਤੋੜ ਦਿੱਤਾ ਗਾ। ਸ਼ਹੀਦ ਹੋਏ ਸੈਨਿਕਾਂ ਵਿੱਚ ਦੋ ਦੇ ਜਿਹੜੇ ਲਾਸ਼ਾਂ ਨੇ ਉਹ ਕਾਫੀ ਬੁਰੀ ਹਾਲਾਤਾਂ ਵਿੱਚ ਮਿਲੀਆਂ ਨੇ। ਸੈਨਾ ਦੇ ਅਧਿਕਾਰੀਆਂ ਦੇ ਮੁਤਾਬਕ ਜਵਾਨਾਂ ਤੇ ਅੱਤਵਾਦੀਆਂ ਦੇ ਵਿਚਕਾਰ ਆਹਮਣੇ ਸਾਹਮਣੇ ਲੜਾਈ ਹੋਈ ਹੈ। ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਉਹਨਾਂ ਦੀ ਹੱਥੋਂ ਪਾਈ ਵੀ ਹੋਈ ਆ। ਇਹ ਸੰਭਾਵਨਾ ਹੈ ਕਿ ਅੱਤਵਾਦੀਆਂ ਨੇ ਸੈਨਿਕਾਂ ਨੂੰ ਸ਼ਹੀਦ ਕਰਕੇ ਉਹਨਾਂ ਦੇ ਹਥਿਆਰ ਵੀ ਲੁੱਟ ਲਏ ਨੇ। ਇਹ ਵੀ ਜਾਣਕਾਰੀ ਦੱਸੀ ਜਾ ਰਹੀ ਕਿ ਹਮਲਾ ਥਾਣਾ ਮੰਡੀ ਸੂਰਨਕੋਟ ਰੋਡ ਤੇ ਡੇਰਾ ਦੀ ਗਲੀ ਨਾਮ ਦੇ ਇਲਾਕੇ ਵਿੱਚ ਹੋਇਆ। ਦੱਸਿਆ ਜਾ ਰਿਹਾ ਕਿ ਜਵਾਨ ਸੂਰਨਕੋਟ ਅਤੇ ਬਫਲਿਆਜ਼ ਵੱਲ ਜਾ ਰਹੇ ਸੀ ਉੱਥੇ ਹੀ ਅੱਤਵਾਦੀਆਂ ਨੇ ਘਾਤ ਲਗਾ ਕੇ ਹਮਲਾ ਕਰ ਦਿੱਤਾ। ਦੇਸ਼ ਦੇ ਵੱਡੇ ਖਿਡਾਰੀ ਬਜਰੰਗ ਪੂਨੀਆ ਨੇ ਆਪਣਾ ਪਦਮ ਸ਼੍ਰੀ ਭਾਰਤ ਸਰਕਾਰ ਨੂੰ ਵਾਪਸ ਕਰ ਦਿੱਤਾ। ਸੋਸ਼ਲ ਮੀਡੀਆ ਤੇ ਲਿਖਿਆ ਕਿ ਮਹਿਲਾ ਪਹਿਲਵਾਨਾਂ ਦੇ ਅਪਮਾਨ ਤੋਂ ਬਾਅਦ ਅਜਿਹੀ ਸਨਮਾਨਿਤ ਜ਼ਿੰਦਗੀ ਨਹੀਂ ਜੀ ਪਾਵਾਂਗਾ। ਪਹਿਲਵਾਨ ਬਜਰੰਗ ਪੂਨੀਆ ਨੇ ਪਦਮ ਸ਼੍ਰੀ ਵਾਪਸ ਅਵਾਰਡ ਕਰ ਦਿੱਤਾ। ਸੋਸ਼ਲ ਮੀਡੀਆ ਤੇ ਪੋਸਟ ਦੇ ਜ਼ਰੀਏ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਨਾਮ ਤੇ ਇੱਕ ਚਿੱਠੀ ਲਿਖੀ, ਜਿਸ ਵਿੱਚ ਕਿਹਾ ਗਿਆ ਕਿ ਮਹਿਲਾ ਪਹਿਲਵਾਨਾਂ ਦੇ ਅਪਮਾਨ ਤੋਂ ਬਾਅਦ ਅਜਿਹੀ ਸਨਮਾਨਿਤ ਜ਼ਿੰਦਗੀ ਨਹੀਂ ਜੀ ਪਾਉਣਗੇ, ਇਸ ਲਈ ਆਪਣਾ ਸਨਮਾਨ ਵਾਪਸ ਲੌਟਾ ਰਿਹਾ। ਬਜਰੰਗ ਪੂਨੀਆ ਨੂੰ ਬਾਰਾਂ ਮਾਰਚ ਵੀਹ ਸੌ ਉੱਨੀ ਨੂੰ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਪਦਮ ਸ਼੍ਰੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਸੀ। ਦੇਸ਼ ਦੀਆਂ ਚਾਰ ਰਾਜ ਸਭਾ ਸੀਟਾਂ ਤੇ ਉੱਨੀ ਜਨਵਰੀ ਨੂੰ ਚੋਣਾਂ ਹੋਣਗੀਆਂ। ਇਹਨਾਂ ਵਿੱਚ ਦਿੱਲੀ ਦੀਆਂ ਤਿੰਨ ਅਤੇ ਸਿੱਕਮ ਦੀ ਇੱਕ ਸੀਟ ਸ਼ਾਮਲ ਨੇ। ਚੋਣ ਕਮਿਸ਼ਨ ਨੇ ਬਾਈ ਦਸੰਬਰ ਨੂੰ ਇਹਦੀ ਜਾਣਕਾਰੀ ਦਿੱਤੀ ਹੈ। ਦਰਅਸਲ aam aadmi party ਦੇ ਰਾਜ ਸਭਾ ਮੈਂਬਰ ਸੰਜੇ ਸਿੰਘ, ਸੁਸ਼ੀਲ ਕੁਮਾਰ ਗੁਪਤਾ, ਨਰੈਣ ਦਾਸ ਗੁਪਤਾ ਦਾ ਛੇ ਸਾਲ ਦਾ ਕਾਰਜਕਾਲ ਸਤਾਈ ਜਨਵਰੀ ਵੀਹ ਸੌ ਚੌਵੀ ਨੂੰ ਸਮਾਪਤ ਹੋ ਰਿਹਾ। ਦੂਜੇ ਪਾਸੇ ਸਿੱਕਮ ਡੈਮੋਕ੍ਰੈਟਿਕ ਫਰੰਟ ਦੇ ਰਾਜ ਸਭਾ ਮੈਂਬਰ ਹਿਸ਼ੇ ਲਾਚੁੰਗਪਾ ਦਾ ਵੀ ਕਾਰਜਕਾਲ ਤੇਈ ਫਰਵਰੀ ਨੂੰ ਖਤਮ ਹੋ ਰਿਹਾ। ਵੋਟਾਂ ਸਵੇਰ ਉੱਨੀ ਜਨਵਰੀ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਪੈਣਗੀਆਂ ਤੇ ਵੋਟਾਂ ਦੀ ਗਿਣਤੀ ਸ਼ਾਮੀ ਪੰਜ ਵਜੇ ਹੋਵੇਗੀ। ਇਹਦੇ 'ਚ ਜਿਹੜੇ ਉਸ ਸੂਬੇ ਦੇ ਜਿੱਤੇ ਹੋਏ ਵਿਧਾਇਕ ਹੀ ਵੋਟਾਂ ਪਾ ਸਕਦੇ ਨੇ। ਅਯੋਧਿਆ ਵਿੱਚ ਰਾਮਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਬਾਈ ਜਨਵਰੀ ਨੂੰ ਹੋਣੀ ਹੈ। ਇਸ ਤੋਂ ਪਹਿਲਾਂ ਤੀਹ ਦਸੰਬਰ ਨੂੰ ਪ੍ਰਾਈਮ ਮਿਨਿਸਟਰ narendra modi ਅਯੋਧਿਆ ਪਹੁੰਚ ਰਹੇ ਨੇ। ਪੀਐਮ ਦੋ ਘੰਟੇ ਅਯੋਧਿਆ ਵਿੱਚ ਰਹਿਣਗੇ ਔਰ ਉਹ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਏਅਰਪੋਰਟ ਅਤੇ ਅਯੋਧਿਆ ਰੇਲਵੇ ਸਟੇਸ਼ਨ ਦਾ ਉਦਘਾਟਨ ਕਰਨਗੇ। ਇਸ ਤੋਂ ਇਲਾਵਾ ਤਿੰਨ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਅਤੇ ਲੋਕ ਸਮਰਪਿਤ ਵੀ ਕਰਨਗੇ। ਪੀਐਮ ਦੇ ਇਸ ਦੌਰੇ ਦੇ ਨਾਲ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਦੀਆਂ ਤਿਆਰੀਆਂ ਨੂੰ ਆਖਰੀ ਰੂਪ ਦਿੱਤਾ ਜਾ ਰਿਹਾ। ਏਅਰਪੋਰਟ ਅਥਾਰਟੀ ਦੇ ਮੁਤਾਬਕ ਪ੍ਰਾਣ ਪ੍ਰਤਿਸ਼ਠਾ ਦੇਖਣ ਲਈ ਵੀਆਈਪੀ ਗੈਸਟ ਨੂੰ ਲੈ ਕੇ ਕਰੀਬ ਸੌ ਜਹਾਜ਼ ਅਯੋਧਿਆ ਆਉਣਗੇ। ਸ਼ੁੱਕਰਵਾਰ ਯਾਨੀ ਕਿ ਅੱਜ ਪਹਿਲੀ ਵਾਰ ਅਯੋਧਿਆ ਦੇ ਭਗਵਾਨ ਸ਼੍ਰੀ ਰਾਮ ਏਅਰਪੋਰਟ ਤੇ ਏਅਰਕ੍ਰਾਫਟ ਦੀ ਲੈਂਡਿੰਗ ਦਾ ਟਰਾਇਲ ਕੀਤਾ ਗਿਆ। ਇੱਥੇ ਬਾਈ ਸੌ ਮੀਟਰ ਦੇ ਰਨਵੇ ਤੇ ਏਅਰ ਫੋਰਸ ਦੇ ਏਅਰਕ੍ਰਾਫਟ ਦੀ ਲੈਂਡਿੰਗ ਹੋਈ। ਸਿਵਲ ਐਵੀਏਸ਼ਨ ਅਧਿਕਾਰੀ ਇਸ ਏਅਰਕ੍ਰਾਫਟ ਦੇ ਜ਼ਰੀਏ ਅਯੋਧਿਆ ਏਅਰਪੋਰਟ ਪਹੁੰਚੇ। ਰਾਮ ਮੰਦਰ ਟਰਸਟ ਨੇ ਇਸ ਦਿਨ ਲਈ ਨਾ ਸਿਰਫ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਕਈ ਹਸਤੀਆਂ ਨੂੰ ਸੱਦਾ ਭੇ ਸੱਦਾ ਪੱਤਰ ਭੇਜਿਆ। ਕਈ ਦੇਸ਼ਾਂ ਦੇ ਡੈਲੀਗੇਟਸ ਆਉਣ ਦੀ ਉਮੀਦ ਹੈ। ਇਸ ਤੋਂ ਇਲਾਵਾ ਟਰਸਟ ਨੇ ਮੁਕੇਸ਼ ਅੰਬਾਨੀ, ਗੌਤਮ ਅਡਾਨੀ, ਅਮਿਤਾਭ ਬੱਚਨ, ਸਚਿਨ ਤੇਂਦੁਲਕਰ ਸਮੇਤ ਸੌ ਤੋਂ ਜ਼ਿਆਦਾ ਵੀਆਈਪੀ ਲੋਕਾਂ ਨੂੰ ਵੀ ਸੱਦਾ ਪੱਤਰ ਭੇਜਿਆ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਡਾਕਟਰ ਮੋਹਨ ਯਾਦਵ ਦਿੱਲੀ ਦੌਰੇ ਤੇ ਨੇ। ਅੱਜ ਉਹਨਾਂ ਨੇ ਮੰਤਰੀ ਮੰਡਲ ਦੇ ਵਿਸਤਾਰ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ। ਸੀਐਮ ਯਾਦਵ ਦੇ ਨਾਲ ਡਿਪਟੀ ਸੀਐਮ ਜਗਦੀਸ਼ ਦੇਵੜਾ ਅਤੇ ਰਜਿੰਦਰ ਸ਼ੁਕਲਾ ਵੀ ਨਾਲ ਸਨ।
ਸੀਐਮ ਨੇ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਨਾਲ ਵੀ ਮੁਲਾਕਾਤ ਕਰ ਸਕਦੇ ਨੇ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਮੁੱਖ ਮੰਤਰੀ ਕੇਂਦਰੀ ਮੰਤਰੀ ਜੋਤੀਰਾਓ ਸਿੰਧੀਆ ਦੇ ਨਾਲ ਮੁਲਾਕਾਤ ਕੀਤੀ, ਇਹਨਾਂ ਦੇ ਵਿਚਕਾਰ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਗਈ। ਦੱਸਿਆ ਜਾ ਰਿਹਾ ਕਿ ਮੰਤਰੀ ਮੰਡਲ ਦੇ ਵਿਸਤਾਰ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਤੇਈ ਦਸੰਬਰ ਨੂੰ ਮੱਧ ਪ੍ਰਦੇਸ਼ ਦੇ ਸਰਕਾਰ ਦਾ ਮੰਤਰੀ ਮੰਡਲ ਦਾ ਵਿਸਤਾਰ ਹੋ ਸਕਦਾ। ਮੰਤਰੀ ਮੰਡਲ ਵਿੱਚ ਪੁਰਾਣੇ ਚਿਹਰੇ ਜਿਹੜੇ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੀ ਬਜਾਏ ਨਵੇਂ ਚਿਹਰਿਆਂ ਨੂੰ ਵੀ ਤਵੱਜੋ ਦਿੱਤੀ ਜਾ ਸਕਦੀ ਹੈ। ਤਿੰਨ ਤੋਂ ਪੰਜ ਵਾਰ ਵਿਧਾਇਕ ਬਣਨ ਤੋਂ ਬਾਅਦ ਮੰਤਰੀ ਪਦ ਤੋਂ ਜਿਹੜੇ ਰਹਿ ਗਏ ਸੀ, ਉਹਨਾਂ ਨੂੰ ਇਸ ਵਾਰ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਦਿੱਤੀ ਜਾ ਸਕਦੀ ਹੈ। ਸੰਸਦ ਰਹਿੰਦਿਆਂ ਵਿਧਾਨ ਸਭਾ ਦਾ ਚੋਣ ਜਿੱਤਣ ਵਾਲੇ ਵਾਲਿਆਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ। ਨਰਿੰਦਰ ਤੋਮਰ ਪਹਿਲਾਂ ਹੀ ਵਿਧਾਨ ਸਭਾ ਦੇ ਸਪੀਕਰ ਬਣਾਏ ਚੁੱਕੇ ਨੇ। ਹੁਣ ਪ੍ਰਹਲਾਦ ਪਟੇਲ, ਰਾਓ ਉਦੈ ਪ੍ਰਤਾਪ ਸਿੰਘ, ਰੀਤੀ ਪਾਠਕ, ਰਕੇਸ਼ ਸਿੰਘ ਅਤੇ ਬੀਜੇਪੀ ਦੇ ਰਾਸ਼ਟਰੀ ਜਨਰਲ ਸਕੱਤਰ ਕੈਲਾਸ਼ ਵਰਗੀਆ ਨੂੰ ਵੀ ਮੱਧ ਪ੍ਰਦੇਸ਼ ਸਰਕਾਰ 'ਚ ਮੰਤਰੀ ਬਣਾਇਆ ਜਾ ਸਕਦਾ ਹੈ। ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਚੋਣ ਕਮਿਸ਼ਨ ਨੇ ਰਾਜਨੀਤਿਕ ਪਾਰਟੀਆਂ ਨੂੰ ਗਾਈਡਲਾਈਨ ਜਾਰੀ ਕਰ ਦਿੱਤੀ ਹੈ। ਕਮਿਸ਼ਨ ਨੇ ਪਾਰਟੀਆਂ ਨੂੰ ਇਲੈਕਸ਼ਨ ਕੈਂਪੇਨ ਦੌਰਾਨ ਅੰਗਹੀਨ ਤੋਂ ਇਲਾਵਾ ਅਪਮਾਨਜਨਕ ਭਾਸ਼ਾ ਦਾ ਇਸਤੇਮਾਲ ਨਾ ਕਰਨ ਦੇ ਆਦੇਸ਼ ਦਿੱਤੇ ਨੇ। ਕਮਿਸ਼ਨ ਨੇ ਪਾਰਟੀਆਂ ਨੂੰ ਕਿਹਾ ਕਿ ਅੰਗਹੀਨ ਦੇ ਲਈ ਜਿਹੜੇ ਗੂੰਗੇ, ਪਾਗਲ, ਸਿਰਫਿਰਾ, ਅੰਨ੍ਹਾ, ਕਾਣਾ, ਬੋਲਾ, ਲੰਗੜਾ, ਲੂਲਾ ਅਜਿਹੇ ਸ਼ਬਦਾਂ ਦਾ ਇਸਤੇਮਾਲ ਨਾ ਕੀਤਾ ਜਾਵੇ। ਕੰਪੇਨ ਦੇ ਦੌਰਾਨ ਜਿਹੜੇ ਲੀਡਰ ਨੇ ਸਪੀਚ, ਸੋਸ਼ਲ ਮੀਡੀਆ ਪੋਸਟਾਂ, ਇਸ਼ਤਿਹਾਰ, ਪ੍ਰੈਸ ਰਿਲੀਜ਼ ਵਿੱਚ ਅਜਿਹੇ ਸ਼ਬਦਾਂ ਨੂੰ ਇਸਤੇਮਾਲ ਨਾ ਕਰਨ। ਅਗਰ ਇਸ ਦਾ ਉਲੰਘਣ ਹੋਇਆ ਤਾਂ ਦਿਵਿਆਂਗਜਨ ਅਧਿਕਾਰ ਐਕਟ ਵੀਹ ਸੌ ਸੋਲਾਂ ਦੇ ਸੈਕਸ਼ਨ ਬਾਨਵੇਂ ਤੇ ਤਹਿਤ ਪੰਜ ਸਾਲ ਦੀ ਸਜ਼ਾ ਹੋ ਸਕਦੀ ਹੈ। ਇਹ ਵੀ ਨਿਰਦੇਸ਼ ਦਿੱਤੇ ਗਏ ਨੇ ਕਿ ਪਾਰਟੀਆਂ ਨੂੰ ਕੰਪੇਨ ਦੇ ਦੌਰਾਨ speech, social media post, ad, press release ਨੂੰ ਰਿਵਿਊ ਕਰਨਾ ਹੋਵੇਗਾ। ਪਾਰਟੀਆਂ ਨੂੰ ਪ੍ਰਚਾਰ ਦੇ ਦੌਰਾਨ ਸਪੀਚ, ਸੋਸ਼ਲ ਮੀਡੀਆ ਪੋਸਟ, ਇਸ਼ਤਿਹਾਰ, ਪ੍ਰੈਸ ਰਿਲੀਜ਼ ਦੇ ਦੌਰਾਨ ਅੰਗਹੀਨ ਦੇ ਲਈ ਇਹ ਜਾਰੀ ਕਰਨਾ ਪਊਗਾ। ਪਾਰਟੀਆਂ ਨੂੰ ਕੰਪੇਨ ਦੇ ਦੌਰਾਨ speech, social media post, press release ਸਮਝਣ ਵਿੱਚ ਕੋਈ ਸਮੱਸਿਆ ਨਹੀਂ ਹੋਣੀ ਚਾਹੀਦੀ। ਪਾਰਟੀਆਂ ਨੂੰ ਆਪਣੀ ਵੈਬਸਾਈਟ ਤੇ ਦੱਸਣਾ ਹੋਵੇਗਾ ਕਿ ਉਹਨਾਂ ਨੇ ਪਾਰਟੀਆਂ ਦੇ ਜਿਹੜੇ ਅੰਗਹੀਨਾਂ ਨੂੰ ਆਮ ਲੋਕਾਂ ਦੀ ਤਰ੍ਹਾਂ ਸਨਮਾਨ ਦਿੰਦੀ ਆ। ਪਾਰਟੀਆਂ ਦੇ ਵਰਕਰਾਂ ਨੂੰ ਅੰਗਹੀਨ ਦੇ ਨਾਲ ਸੰਪਰਕ ਕਰਨ ਲਈ ਟ੍ਰੇਨਿੰਗ ਮੋਡਿਊਲ ਜਾਰੀ ਕਰਨਾ ਪਏਗਾ। ਪਾਰਟੀਆਂ ਨੂੰ ਅੰਗਹੀਨ ਦੀ ਸ਼ਿਕਾਇਤਾਂ ਸੁਣਨ ਤੋਂ ਇਲਾਵਾ ਅਥਾਰਟੀ ਵੀ ਇੱਕ ਅਪੁਆਇੰਟ ਕਰਨੀ ਪਏਗੀ। ਪਾਰਟੀਆਂ ਨੂੰ ਅੰਗਹੀਨ ਲੋਕਾਂ ਨੂੰ ਵਰਕਰਾਂ ਜਾਂ ਮੈਂਬਰ ਬਣਾਉਣਾ ਪਏਗਾ।
ਔਰ ਇਸ ਤੋਂ ਇਲਾਵਾ ਉਹਨਾਂ ਦੀ ਚੋਣ ਵਿੱਚ ਭਾਗੀਦਾਰੀ ਵੀ ਕਰਵਾਉਣੀ ਪਏਗੀ। ਅਸਲ 'ਚ ਚੋਣ ਕਮਿਸ਼ਨ ਪਿਛਲੇ ਕਈ ਸਾਲਾਂ ਤੋਂ ਇਹਨਾਂ ਲੋਕਾਂ ਦਾ ਵੋਟ ਪ੍ਰਤੀਸ਼ਤ ਵਧਾਉਣ ਦੀ ਕੋਸ਼ਿਸ਼ ਕਰ ਰਿਹਾ। ਕਰਨਾਟਕਾ ਵਿਧਾਨ ਸਭਾ ਵੀਹ ਸੌ ਤੇਈ 'ਚ ਇਹਨਾਂ ਲੋਕਾਂ ਲਈ ਖਾਸ ਸੁਵਿਧਾ ਸ਼ੁਰੂ ਕੀਤੀ ਗਈ, ਜਿਸ ਨਾਲ ਚਾਲੀ ਫੀਸਦੀ ਤੋਂ ਜ਼ਿਆਦਾ ਲੋਕਾਂ ਨੇ ਘਰਾਂ ਵਿੱਚ ਹੀ ਵੋਟ ਪਾਈ ਸੀ। ਇਸ ਤੋਂ ਇਲਾਵਾ ਚੋਣ ਕਮਿਸ਼ਨ ਦਾ ਨੋਟਿਸ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੰਜ ਦਿਨ ਦੇ ਅੰਦਰ ਅੰਦਰ ਇੱਕ ਫਾਰਮ ਵੀ ਭਰਨਾ ਹੁੰਦਾ। ਇਸ ਤੋਂ ਬਾਅਦ ਸਰਕਾਰੀ ਕਰਮਚਾਰੀ VOTING ਦੇ ਲਈ ਇਹਨਾਂ ਲੋਕਾਂ ਦੇ ਘਰ ਪਹੁੰਚਦੇ ਨੇ। ਇਸ ਪ੍ਰੋਸੈਸ ਦੀ ਵੀਡੀਓਗ੍ਰਾਫੀ ਵੀ ਕੀਤੀ ਗਈ ਸੀ। ਮੱਧ ਪ੍ਰਦੇਸ਼, ਛੱਤੀਸਗੜ੍ਹ ਅਤੇ ਰਾਜਸਥਾਨ ਸਮੇਤ ਪੰਜ ਵਿਧਾਨ ਸਭਾ ਦੇ ਹਾਲ ਹੀ ਜਿਹੜੀਆਂ ਚੋਣਾਂ ਹੋਈਆਂ, ਉਹਦੇ 'ਚ ਵੀ ਇਹ ਸੁਵਿਧਾ ਪ੍ਰਾਪਤ ਸੀ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਹੀ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।